ਹਾਂਜੀ, ਲੋਕ ਗੀਤਾਂ ਦੀ ਚਾਹਤ ਰੱਖਣ ਵਾਲੇ ਸਾਰੇ ਸਰੋਤਿਆਂ ਨੂੰ ਅਸੀਂ ਬਹੁਤ ਹੀ ਅਦਬ ਅਤੇ ਸਤਿਕਾਰ ਦੇ ਨਾਲ ਸਤਿ ਸ਼੍ਰੀ ਅਕਾਲ ਕਹਿ ਕੇ ਮਾਣ ਮਹਿਸੂਸ ਕਰਦੇ ਹਾਂ, ਜੋ ਹਰ ਰੋਜ਼ ਸਾਡੇ ਚੈਨਲ ਤੇ ਸਾਡੇ ਦੁਆਰਾ ਗਾਏ ਲੋਕ ਗੀਤਾਂ ਨੂੰ ਸੁਣਦੇ ਨੇ, ਸਾਨੂੰ ਐਪਰੀਸ਼ੀਏਟ ਕਰਦੇ ਨੇ, ਸਾਡੇ ਲੋਕ ਗੀਤਾਂ ਦੇ ਵਿੱਚ ਗਲਤੀਆਂ ਕੱਢਦੇ ਨੇ ਤੇ ਆਉਣ ਵਾਲੇ ਸਮੇਂ ਲਈ ਸਾਨੂੰ ਸੁਚੇਤ ਕਰਦੇ ਨੇ। ਅਸੀਂ ਉਹਨਾਂ ਦੇ ਬਹੁਤ ਰਿਣੀ ਹਾਂ। ਅੱਜ ਫੇਰ ਅਸੀਂ ਆਪਣੇ ਰੱਬ ਵਰਗੇ ਸਰੋਤਿਆਂ ਦੇ ਲਈ ਬੜਾ ਸੋਹਣਾ ਲੋਕ ਗੀਤ ਲੈ ਕੇ ਆਏ ਹਾਂ। ਉਮੀਦ ਕਰਦੇ ਹਾਂ ਤੁਸੀਂ ਇਸ ਲੋਕ ਗੀਤ ਨੂੰ ਵੀ ਭਰਵਾਂ ਹੁੰਗਾਰਾ ਦਿਓਗੇ, ਆਪ ਗਾਓਗੇ, ਆਪਣੇ ਬੱਚਿਆਂ ਨੂੰ ਸਿਖਾਓਗੇ ਤੇ ਆਉਣ ਵਾਲੀਆਂ ਪੀੜ੍ਹੀਆਂ ਤੱਕ ਇਸ ਖੁਰ ਰਹੇ ਖਜ਼ਾਨੇ ਦੀ ਸਾਂਭ ਸੰਭਾਲ ਦੇ ਆਰੇ ਲੱਗੇ ਰਹੋਗੇ। ਤੇ ਅੱਜ ਫਿਰ ਆਪਾਂ ਹੁਣ ਰਲ ਮਿਲ ਕੇ ਇਸ ਲੋਕ ਗੀਤ ਨੂੰ ਗਾਈਏ ਤੇ ਇਸ ਦਾ ਆਨੰਦ ਮਾਣੀਏ।
ਸੋਨੇ ਦਾ ਮੇਰਾ ਚੱਕਲਾ ਵੇਲਣਾ, ਚਾਂਦੀ ਦੀ ਪਰਾਤ ਵੇ, ਰੋਟੀਆਂ ਪਕਾਉਂਦੀ ਮੈਂ ਨਾ ਥੱਕਦੀ, ਥੱਕਦੀ ਨਾ ਦਿਨ ਰਾਤ ਵੇ। ਤਾਂਗੇ ਵਾਲਿਆ ਮੈਨੂੰ ਚੜਾ ਲੈ ਅੱਡੇ ਤਾਈਂ ਨਾਲ ਵੇ ਭਲਿਆ। ਸੱਸ ਮੇਰੀ ਦਾ ਸਿਰ ਜਿਹਾ ਦੁਖਦਾ, ਮੇਰੀ ਨਣਦ ਨੂੰ ਚੜਿਆ ਤਾਪ ਵੇ। ਮਾਹੀ ਮੇਰੇ ਦੀਆਂ ਦੁੱਖਦੀਆਂ ਅੱਖੀਆਂ, ਦਿਨ ਟਿਕਦਾ ਨਾ ਰਾਤ ਵੇ। ਤਾਂਗੇ ਵਾਲਿਆ ਮੈਨੂੰ ਚੜਾ ਲੈ ਅੱਡੇ ਤਾਈਂ ਨਾਲ ਵੇ ਭਲਿਆ। ਸਹੁਰਾ ਮੇਰਾ ਨਾ ਤੜਕੇ ਉੱਠਦਾ, ਉੱਠਦਾ ਪਿਛਲੇ ਪਾਰ ਵੇ। ਜੇ ਕੋਈ ਕਹਿੰਦਾ ਉਹਨੂੰ ਇਹ ਗੱਲ ਕੱਢਦਾ ਭੈੜੀ ਗਾਲ ਵੇ। ਤਾਂਗੇ ਵਾਲਿਆ ਮੈਨੂੰ ਚੜਾ ਲੈ ਅੱਡੇ ਤਾਈਂ ਨਾਲ ਵੇ ਭਲਿਆ। ਜੇਠ ਮੇਰੇ ਦੀ ਡਾਢੀ ਤੱਕਣੀ, ਤੱਕਦਾ ਸਾਰੋਂ ਪਾਰ ਵੇ। ਚੰਦਰੇ ਡਾਢੀ ਸ਼ਰਮ ਉਤਾਰੀ, ਕੱਢਦਾ ਭੈਣ ਦੀ ਗਾਲ ਵੇ। ਤਾਂਗੇ ਵਾਲਿਆ ਮੈਨੂੰ ਚੜਾ ਲੈ ਅੱਡੇ ਤਾਈਂ ਨਾਲ ਵੇ ਭਲਿਆ। ਸੱਸ ਮੇਰੀ ਨੂੰ ਲੈ ਗਏ ਵਪਾਰੀ, ਨਣਦ ਨੂੰ ਥਾਣੇਦਾਰ ਵੇ। ਮਾਹੀ ਮੇਰੇ ਨੂੰ ਲੈ ਗਈ ਕੰਜਰੀ, ਵੇਖਿਆ ਨਾ ਘਰ ਵਾਰ ਵੇ। ਤਾਂਗੇ ਵਾਲਿਆ ਮੈਨੂੰ ਚੜਾ ਲੈ ਅੱਡੇ ਤਾਈਂ ਨਾਲ ਵੇ ਭਲਿਆ। ਸੱਸ ਮੇਰੀ ਦਾ ਪੰਜ ਸੌ ਵਟਿਆ, ਮੇਰੀ ਨਣਦ ਦਾ ਡੇਢ ਹਜ਼ਾਰ ਵੇ। ਮਾਹੀ ਮੇਰੇ ਦਾ ਮੁੱਲ ਨਾ ਕੋਈ, ਲੁੱਟ ਲਿਆ ਰਾਣੀ ਹਾਰ ਵੇ। ਤਾਂਗੇ ਵਾਲਿਆ ਮੈਨੂੰ ਚੜਾ ਲੈ ਅੱਡੇ ਤਾਈਂ ਨਾਲ ਵੇ ਭਲਿਆ।
ਲੈ ਬੀਬੀ ਤੇਰਾ ਅੱਡਾ ਆ ਗਿਆ, ਪਾੜਾ ਕਰੀਂ ਤਿਆਰ ਨੀ। ਹੋਰਾਂ ਤੋਂ ਮੈਂ ਛੇ ਛੇ ਆਨੇ, ਤੂੰ ਚੱਲ ਦੇ ਜਾ ਚਾਰ ਨੀ। ਟੁੱਟੇ ਨਹੀਂ ਤਾਂ ਤੋੜ ਦਿਆਂਗੇ, ਕਰਦੇ ਨਹੀਂ ਉਧਾਰ ਨੀ ਭਲੀਏ। ਪਾੜੇ ਦੀ ਕੋਈ ਗੱਲ ਕਰੀਂ ਨਾ, ਦੋ ਆਨੇ ਨਾ ਚਾਰ ਵੇ। ਨਾ ਮੈਂ ਦੇਵਾਂ ਨਗਦੋ ਨਗਦੀ, ਨਾ ਮੈਂ ਕਰਾਂ ਉਧਾਰ ਵੇ। ਕੜ ਕੜ ਕੇ ਜੋ ਗੱਲਾਂ ਸੁਣਾਈਆਂ, ਉਹਨਾਂ ਗੱਲਾਂ ਨਾਲ ਸਾਰ ਵੇ ਭਲਿਆ।